ਕੁਰੂਕਸ਼ੇਤਰ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਹਿਜੇ ਸਹਿਜੇ ਚੱਲ ਕੇ ਗੰਗਾ ਹਰਿਦੁਆਰ ਮੇਲੇ ਉੱਤੇ ਆ ਗਏ। ਇੱਥੇ ਬਹੁਤ ਲੋਕ ਪੂਰਬ, ਪੱਛਮ, ਦੱਖਣ, ਉੱਤਰ ਦਿਸ਼ਾ ਵੱਲ ਪੂਰਬ ਦਾ ਇਸ਼ਨਾਨ ਕਰਨ ਵਾਸਤੇ ਇਕੱਠੇ ਹੋਏ ਸਨ। ਆਪ ਜੀ ਨੇ ਵੇਖਿਆ ਕਿ ਲੋਕ ਸੂਰਜ ਵੱਲ ਮੂੰਹ ਕਰਕੇ ਪਾਣੀ ਉਛਾਲ ਰਹੇ ਹਨ। ਉਹਨਾਂ ਨਾਲ ਗੁਰੂ ਜੀ ਵੀ ਗੰਗਾ ਵਿੱਚ ਵੜ ਕੇ ਪੱਛਮ ਵੱਲ ਮੂੰਹ ਕਰਕੇ ਦੋਹਾਂ ਹੱਥਾਂ ਨਾਲ ਪਾਣੀ ਝੱਟਣ ਲੱਗ ਪਏ। ਜਦ ਕੁਝ ਸਮਾਂ ਇਸ ਤਰ੍ਹਾਂ ਹੀ ਕਰਦੇ ਰਹੇ, ਸਾਰਿਆਂ ਦਾ ਧਿਆਨ ਆਪ ਜੀ ਵੱਲ ਹੋ ਗਿਆ। ਪੁੱਛਣ ਲੱਗੇ, ਤੁਸੀਂ ਕੌਣ ਹੋ? ਹਿੰਦੂ ਹੋ ਕਿ ਮੁਸਲਮਾਨ? ਇਹ ਉਲਟੀ ਰੀਤ ਕਿਉਂ ਕਰ ਰਹੇ ਹੋ? ਇੱਧਰ ਪੱਛਮ ਨੂੰ ਪਾਣੀ ਕਿਸ ਨੂੰ ਦੇ ਰਹੇ ਹੋ? ਗੁਰੂ ਜੀ ਨੇ ਕਿਹਾ, ਤੁਸੀਂ ਪੂਰਬ ਵੱਲ ਪਾਣੀ ਕਿਸ ਨੂੰ ਦਿੰਦੇ ਹੋ? ਪੰਡਤਾਂ ਨੇ ਕਿਹਾ, ਅਸੀਂ ਤਾਂ ਆਪਣੇ ਪਿੱਤਰਾਂ ਨੂੰ ਪਾਣੀ ਦਿੰਦੇ ਹਾਂ। ਇਸ ਜਲ ਨਾਲ ਪਿੱਤਰ ਪ੍ਰਸੰਨ ਹੋ ਕੇ ਸਾਨੂੰ ਆਸ਼ੀਰਵਾਦ ਦੇਣਗੇ ਤਾਂ ਸਾਨੂੰ ਸੁੱਖ ਪ੍ਰਾਪਤ ਹੋਵੇਗਾ। ਗੁਰੂ ਜੀ ਨੇ ਕਿਹਾ, ਤੁਹਾਡੇ ਪਿੱਤਰ ਕਿਤਨੀ ਦੂਰ ਹਨ? ਉਹਨਾਂ ਨੇ ਕਿਹਾ, ਕਈ ਹਜ਼ਾਰ ਯੋਜਨ ਦੂਰ ਹਨ। ਇਹ ਸੁਣ ਕੇ ਗੁਰੂ ਜੀ ਫਿਰ ਪੱਛਮ ਵੱਲ ਮੂੰਹ ਕਰਕੇ ਪਾਣੀ ਸੁੱਟਣ ਲੱਗ ਪਏ। ਲੋਕਾਂ ਨੇ ਪੁੱਛਿਆ, ਤੁਸਾਂ ਆਪਣੀ ਗੱਲ ਨਹੀਂ ਦੱਸੀ ਕਿ ਇਹ ਕਿਸ ਨੂੰ ਪਾਣੀ ਦੇ ਕੇ ਤ੍ਰਿਪਤ ਕਰ ਰਹੇ ਹੋ? ਗੁਰੂ ਜੀ ਨੇ ਕਿਹਾ, ਅਸੀਂ ਜਦ ਗੰਗਾ ਇਸ਼ਨਾਨ ਕਰਨ ਆਏ ਸੀ ਤਦ ਆਪਣੇ ਪਿੰਡ ਖੇਤੀ ਬੀਜੀ ਸੀ। ਪਿੱਛੇ ਉਸ ਨੂੰ ਪਾਣੀ ਦੇਣ ਵਾਲਾ ਕੋਈ ਨਹੀਂ ਹੈ, ਇਸ ਵਾਸਤੇ ਮੈਂ ਉਸ ਨੂੰ ਪਾਣੀ ਦੇ ਰਿਹਾ ਹਾਂ ਕਿ ਉਹ ਸੁੱਕ ਨਾ ਜਾਵੇ। ਪਾਂਡਿਆਂ ਨੇ ਕਿਹਾ, ਤੂੰ ਬੇਅਰਥ ਹੀ ਪਾਣੀ ਉਛਾਲ ਰਿਹਾ ਹੈ, ਖੇਤੀ ਕਿੱਥੇ, ਤੁਸੀਂ ਕਿੱਥੇ, ਇਤਨੀ ਦੂਰ ਪਾਣੀ ਕਿਸ ਤਰ੍ਹਾਂ ਪਹੁੰਚ ਸਕਦਾ ਹੈ? ਗੁਰੂ ਜੀ ਨੇ ਕਿਹਾ, ਜੇ ਸਾਡੀ ਖੇਤੀ ਨੂੰ ਜਿਹੜੀ ਬਹੁਤੀ ਦੂਰ ਨਹੀਂ ਹੈ ਪਾਣੀ ਨਹੀਂ ਪਹੁੰਚ ਸਕਦਾ, ਤਦ ਤੁਹਾਡੇ ਪਿੱਤਰਾਂ ਨੂੰ ਜਿਹੜੇ ਤੁਸੀਂ ਹਜ਼ਾਰਾਂ ਯੋਜਨ ਦੂਰ ਦੱਸਦੇ ਹੋ, ਉਹਨਾਂ ਨੂੰ ਤੁਹਾਡਾ ਉਛਾਲਿਆ ਹੋਇਆ ਪਾਣੀ ਕਿਸ ਤਰ੍ਹਾਂ ਪਹੁੰਚੇਗਾ? ਗੁਰੂ ਜੀ ਦੇ ਇਹ ਬਚਨ ਸੁਣ ਕੇ ਸਭ ਚੁੱਪ ਹੋ ਗਏ ਅਤੇ ਆਪੋ ਆਪਣੇ ਪਾਠ ਪੂਜਾ ਦੇ ਵਿਹਾਰ ਵਿੱਚ ਲੱਗ ਗਏ। ਉਹਨਾਂ ਦੇ ਮਨ ਦੀ ਦਸ਼ਾ ਜਾਣ ਕਰਕੇ ਗੁਰੂ ਜੀ ਨੇ ਕਿਹਾ, ਤੁਸੀਂ ਸਾਰੇ ਨਰਕਾਂ ਨੂੰ ਜਾਓਗੇ ਅਤੇ ਜਮਾਂ ਦੀ ਮਾਰ ਖਾਓਗੇ। ਉਹਨਾਂ ਨੇ ਕਿਹਾ, ਅਸੀਂ ਹਰੀ ਸਿਮਰਨ ਕਰ ਰਹੇ ਹਾਂ, ਨਰਕਾਂ ਨੂੰ ਕਿਸ ਤਰ੍ਹਾਂ ਜਾਵਾਂਗੇ? ਤਾਂ ਗੁਰੂ ਜੀ ਨੇ ਕਿਹਾ, ਤੁਸੀਂ ਜਿਹੜੇ ਹੱਥ ਵਿੱਚ ਮਾਲਾ ਫੜ ਕੇ ਬੈਠੇ ਹੋ, ਤੁਹਾਡਾ ਮਨ ਇੱਕ ਛਿਨ ਵੀ ਅਸਥਿਰ ਨਹੀਂ ਹੁੰਦਾ, ਪਖੰਡ ਕਰਕੇ ਲੋਕ ਦਿਖਾਵਾ ਕਰ ਰਹੇ ਹੋ। ਗੁਰੂ ਜੀ ਨੇ ਇੱਕ ਨੂੰ ਕਿਹਾ, ਤੂੰ ਨਾਮ ਕਿਸ ਤਰ੍ਹਾਂ ਜਪਦਾ ਹੈ ਜਦ ਤੇਰਾ ਮਨ ਸੁਲਤਾਨ ਤੁਰਿਆ ਫਿਰਦਾ ਹੈ? ਦੂਜੇ ਨੂੰ ਆਖਿਆ, ਤੇਰਾ ਮਨ ਕਾਬਲ ਗਿਆ ਹੋਇਆ ਹੈ, ਸੱਚੋ ਦੱਸ ਗੱਲ ਠੀਕ ਹੈ ਕਿ ਨਹੀਂ? ਇੱਕ ਨੂੰ ਆਖਿਆ, ਤੇਰਾ ਮਨ ਦਿੱਲੀ ਵਿੱਚ ਫਿਰ ਰਿਹਾ ਹੈ ਤੇ ਵਪਾਰ ਕਰ ਰਿਹਾ ਹੈ। ਇਸ ਤਰ੍ਹਾਂ ਜਿੱਥੇ-ਜਿੱਥੇ ਸਾਰਿਆਂ ਦੇ ਮਨ ਗਏ ਹੋਏ ਸਨ, ਸਭ ਨੂੰ ਦੱਸ ਦਿੱਤੇ। ਸਾਰਿਆਂ ਨੇ ਸੁਣ ਕੇ ਵਿਚਾਰਿਆ ਕਿ ਇਹ ਮੁਕਤੀਦਾਤਾ ਪਰਮੇਸ਼ਰ ਦਾ ਰੂਪ ਹਨ। ਹੱਥ ਜੋੜ ਕੇ ਸਭ ਨੇ ਨਮਸਕਾਰ ਕੀਤੀ ਅਤੇ ਭੁੱਲ ਦੀ ਮਾਫੀ ਮੰਗੀ। ਸਾਰੇ ਜਣੇ ਤਰਪਣ, ਸੰਧਿਆ ਤੇ ਮਾਲਾ ਅਤੇ ਠਾਕੁਰ ਪੂਜਾ ਛੱਡ ਕੇ ਸਤਿਗੁਰ ਜੀ ਪਾਸ ਆਣ ਕੇ ਦੋਵੇਂ ਹੱਥ ਜੋੜ ਕੇ ਨਮਸਕਾਰਾ ਕਰਕੇ ਬੇਨਤੀ ਕਰਨ ਲੱਗੇ ਕਿ ਸਾਨੂੰ ਆਪਣੇ ਚਰਨਾਂ ਦੀ ਧੂੜ ਦੇ ਕੇ ਸਿੱਖ ਕਰ ਲਵੋ, ਅੱਜ ਤੋਂ ਤੁਸੀਂ ਸਾਡੇ ਹੋਏ। ਗੁਰੂ ਜੀ ਨੇ ਕਿਹਾ, ਹੇ ਲੋਕੋ ਸੁਣੋ, ਤੁਹਾਨੂੰ ਅਸੀਂ ਸਿੱਖ ਕਿਸ ਤਰ੍ਹਾਂ ਕਰ ਲਈਏ? ਤੁਸੀਂ ਹੋਰ ਕਿਸੇ ਗੁਰੂ ਨੂੰ ਧਾਰਨ ਕਰੋ, ਤੁਹਾਡੇ ਮਨ ਮੈਲੇ ਹਨ। ਪਰ ਜਦ ਉਹਨਾਂ ਨੇ ਬਹੁਤ ਹੱਠ ਕਰਕੇ ਸਿੱਖੀ ਧਾਰਨ ਕਰਨ ਵਾਸਤੇ ਆਪਣੀ ਦ੍ਰਿੜਤਾ ਦੱਸੀ ਤਾਂ ਗੁਰੂ ਜੀ ਨੇ ਸਭ ਨੂੰ ਪਿਆਰ ਨਾਲ ਧੀਰਜ ਦੇ ਕੇ ਬਿਠਾਇਆ। ਇਤਨੇ ਨੂੰ ਉਹਨਾਂ ਦਾ ਭੋਜਨ ਤਿਆਰ ਹੋ ਗਿਆ ਤਾਂ ਸਾਰਿਆਂ ਨੇ ਕਿਹਾ, ਮਹਾਰਾਜ ਜੀ, ਕਿਰਪਾ ਕਰਕੇ ਸਾਡੇ ਨਾਲ ਭੋਜਨ ਛਕੋ, ਸਾਡਾ ਜਨਮ ਸਫਲਾ ਹੋਵੇ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਜਦ ਗੁਰੂ ਜੀ ਉਹਨਾਂ ਨਾਲ ਭੋਜਨ ਛਕਣ ਵਾਸਤੇ ਚੱਲ ਗਏ ਤਾਂ ਸਾਰੇ ਖੱਤਰੀ ਬ੍ਰਾਹਮਣ ਆਪਣੇ ਕੱਪੜੇ ਉਤਾਰ ਕੇ ਚੌਂਕੇ ਵਿੱਚ ਜਾ ਬੈਠੇ ਅਤੇ ਚੌਂਕੀ ਦੇ ਚੁਫੇਰੇ ਲਕੀਰ ਕੱਢ ਕੇ ਗੁਰੂ ਜੀ ਦੇ ਚਰਨ ਧੁਆ ਕੇ ਆਪ ਜੀ ਨੂੰ ਵੀ ਚੌਂਕੇ ਵਿੱਚ ਬਿਠਾ ਦਿੱਤਾ। ਗੁਰੂ ਜੀ ਨੇ ਕਿਹਾ, ਇਹ ਕਾਰਾਂ ਕਿਉਂ ਕੱਢੀਆਂ ਹਨ? ਉਹਨਾਂ ਕਿਹਾ, ਇਸ ਵਾਸਤੇ ਕਿ ਕਿਸੇ ਹੋਰ ਦੇ ਅੰਦਰ ਆਉਣ ਨਾਲ ਚੌਂਕਾ ਭਿੱਟਿਆ ਨਾ ਜਾਵੇ। ਗੁਰੂ ਜੀ ਨੇ ਕਿਹਾ, ਚੌਂਕਾ ਤਾਂ ਤੁਹਾਡੇ ਪੈਰ ਪਾਉਣ ਨਾਲ ਭਿੱਟਿਆ ਗਿਆ ਹੈ, ਤੁਹਾਡੇ ਨਾਲ ਚੂਹੜੇ ਤੇ ਨੀਚ ਅੰਦਰ ਆ ਗਏ ਹਨ। ਉਹਨਾਂ ਨੇ ਕਿਹਾ, ਮਹਾਰਾਜ, ਸਾਨੂੰ ਤੇ ਕੋਈ ਨਹੀਂ ਦਿਸਦਾ, ਅਸੀਂ ਆਪ ਇਸ਼ਨਾਨ ਕਰਕੇ ਕੱਪੜੇ ਉਤਾਰ ਕੇ ਅੰਦਰ ਆਏ ਹਾਂ, ਫਿਰ ਸਾਡੇ ਨਾਲ ਕਿਸ ਤਰ੍ਹਾਂ ਭਿੱਟਿਆ ਗਿਆ? ਜੇ ਕੋਈ ਹੈ ਤਾਂ ਦੱਸੋ। ਤਦ ਗੁਰੂ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ ਜਿਸ ਦਾ ਭਾਵ ਸੀ ਕਿ ਤੁਹਾਡੇ ਨਾਲ ਜਦ ਖੋਟੀ ਮਤ ਰੂਪ ਮਿਰਾਸਣ ਹੈ, ਹਿੰਸਾ ਰੂਪ ਕਸੈਣ ਹੈ, ਪਰਾਈ ਨਿੰਦਾ ਰੂਪ ਚੂਹੜੀ ਹੈ ਅਤੇ ਕ੍ਰੋਧ ਰੂਪ ਚੂੜਾ ਹੈ, ਤਦ ਤੁਹਾਡੀਆਂ ਲਕੀਰਾਂ ਕੱਢੀਆਂ ਕਿਸੇ ਕੰਮ ਨਹੀਂ ਹਨ ਜੇ ਇਹ ਚਾਰੇ ਨੀਚ ਤੁਹਾਡੇ ਨਾਲ ਬੈਠੇ ਹਨ। ਪਾਂਡਿਆਂ ਨੇ ਹੈਰਾਨ ਹੋ ਕੇ ਕਿਹਾ, ਜੀ ਫਿਰ ਚੌਂਕਾ ਸੁੱਚਾ ਕਿਸ ਤਰ੍ਹਾਂ ਹੋਵੇ? ਤਾਂ ਗੁਰੂ ਜੀ ਨੇ ਆਖਿਆ, ਜੋ ਸੱਚ ਸੰਜਮ ਕਰਨੀ ਦੀਆਂ ਕਾਰਾਂ ਅਤੇ ਇਸ਼ਨਾਨ ਨਾਮ ਜਪਣਾ ਕਰਦੇ ਹਨ ਅਤੇ ਦਰਗਾਹ ਵਿੱਚ ਵੀ ਉਹੀ ਉੱਤਮ ਗਿਣੇ ਜਾਣਗੇ ਜਿਹੜੇ ਇੱਥੇ ਪਾਪਾਂ ਦੇ ਰਸਤੇ ਪੈਰ ਨਹੀਂ ਪਾਉਣਗੇ। ਇਹ ਉੱਤਮ ਵਿਚਾਰ ਸੁਣ ਕੇ ਸਾਰੇ ਪਾਂਡੇ ਗੁਰੂ ਜੀ ਦੀ ਚਰਨੀ ਪੈ ਗਏ ਅਤੇ ਕਿਹਾ ਕਿ ਸਾਨੂੰ ਆਪਣੇ ਸਿੱਖ ਬਣਾ ਲਵੋ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਸਿੱਖ ਬਣਨਾ ਹੈ ਤਾਂ ਜਿਤਨਾ ਵੀ ਧਨ ਤੁਹਾਡੇ ਪਾਸ ਹੈ ਸਭ ਲੋੜਵੰਦ ਗਰੀਬਾਂ ਨੂੰ ਪਰਮੇਸ਼ਰ ਨਮਿਤ ਵੰਡ ਦਿਓ। ਤਦ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਆਪਣਾ ਧਨ ਲੁਟਾ ਦਿੱਤਾ, ਉਹਨਾਂ ਉੱਤੇ ਗੁਰੂ ਜੀ ਨੇ ਅਪਾਰ ਕਿਰਪਾ ਕਰਕੇ ਸਤਨਾਮ ਦਾ ਉਪਦੇਸ਼ ਦੇ ਕੇ ਨਾਮ ਦਾ ਰੰਗ ਚਾੜ੍ਹ ਦਿੱਤਾ ਅਤੇ ਜਨਮ ਮਰਨ ਦਾ ਦੁੱਖ ਕੱਟ ਦਿੱਤਾ। ਇਸ ਪ੍ਰਕਾਰ ਜਦ ਗੁਰੂ ਜੀ ਨੇ ਪਾਂਡਿਆਂ ਨੂੰ ਸਿੱਖ ਬਣਾਇਆ ਤਾਂ ਰਾਤ ਪੈਣ ਸਮੇਂ ਗੰਗਾ ਇਸਤਰੀ ਦਾ ਰੂਪ ਧਾਰ ਕੇ ਸੋਨੇ ਦਾ ਥਾਲ ਹੀਰੇ ਮੋਤੀਆਂ ਨਾਲ ਭਰ ਕੇ ਗੁਰੂ ਜੀ ਪਾਸ ਭੇਟ ਲੈ ਕੇ ਆਈ। ਭੇਟਾ ਰੱਖ ਕੇ ਬੇਨਤੀ ਕੀਤੀ ਕਿ ਕਲਯੁੱਗ ਦਾ ਜ਼ੋਰ ਜ਼ੁਲਮ ਵਾਲਾ ਸਮਾਂ ਮੇਰੇ ਪਾਸੋਂ ਸਹਾਰਿਆ ਨਹੀਂ ਜਾਂਦਾ, ਆਪ ਕਿਰਪਾ ਕਰਕੇ ਕੋਈ ਐਸਾ ਉਪਾਅ ਕਰੋ ਜਿਸ ਨਾਲ ਇਹ ਸਮਾਂ ਮੈਨੂੰ ਸੁਖਦਾਈ ਹੋ ਜਾਵੇ। ਗੰਗਾ ਦੀ ਇਹ ਬਾਣੀ ਸੁਣ ਕੇ ਗੁਰੂ ਜੀ ਨੇ ਕਿਹਾ, ਜਿਹੜੇ ਪਰਮੇਸ਼ਰ ਦੇ ਪਰਮ ਪਿਆਰੇ ਨਾਮ ਸਿਮਰ ਦੇ ਰਸੀਏ ਹਨ, ਤੂੰ ਰਾਤ ਦਿਨ ਉਹਨਾਂ ਦਾ ਧਿਆਨ ਕਰ, ਜਦ ਉਹ ਆਣ ਕੇ ਆਪਣੇ ਚਰਨ ਤੇਰੇ ਵਿੱਚ ਪਾਉਣਗੇ ਤਾਂ ਤਤਛਿਨ ਹੀ ਪਾਪ ਨਸ ਜਾਇਆ ਕਰਨਗੇ ਅਤੇ ਤੂੰ ਨਿਰਮਲ ਹੋ ਜਾਇਆ ਕਰੇਂਗੀ। ਉਪਰੰਤ ਗੰਗਾ ਨੇ ਕਿਹਾ, ਮਹਾਰਾਜ, ਇਹ ਮੇਰੀ ਭੇਟਾ ਪ੍ਰਵਾਨ ਕਰੋ। ਗੁਰੂ ਜੀ ਨੇ ਕਿਹਾ, ਇਹ ਧਨ ਹੀਰੇ ਮੋਤੀ ਸਾਡੇ ਕਿਸੇ ਕੰਮ ਨਹੀਂ ਹੈ, ਇਸ ਦਾ ਭੰਡਾਰਾ ਕਰਕੇ ਪਰਮੇਸ਼ਰ ਨਮਿਤ ਛਕਾ ਦਿਓ। ਗੰਗਾ ਨੇ ਕਿਹਾ, ਮਹਾਰਾਜ, ਆਪ ਨੇ ਵੀ ਉਸ ਭੰਡਾਰੇ ਵਿੱਚ ਆਣ ਕੇ ਪ੍ਰਸ਼ਾਦ ਛਕਣਾ। ਇਤਨੀ ਗੱਲ ਕਰਕੇ ਗੰਗਾ ਲੋਪ ਹੋ ਗਈ। ਸਵੇਰ ਹੋ ਗਈ ਤੇ ਸੂਰਜ ਚੜ੍ਹ ਗਿਆ। ਸ਼੍ਰੀ ਗੰਗਾ ਨੇ ਨਾਨਾ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਭੰਡਾਰਾ ਛਕਣ ਵਾਸਤੇ ਸਾਰੇ ਦੇਵਤਿਆਂ ਤੇ ਰਿਖੀ ਮੁਨੀਆਂ ਨੂੰ ਨਿਯੋਤਾ ਦੇ ਦਿੱਤਾ, ਜੋ ਤਤਛਿਨ ਹੀ ਆਣ ਹਾਜ਼ਰ ਹੋਏ। ਸਭ ਨੂੰ ਪੰਗਤਾਂ ਲਵਾ ਕੇ ਗੁਰੂ ਜੀ ਨੇ ਆਪ ਭੰਡਾਰਾ ਵਰਤਾਇਆ। ਸਭ ਨੇ ਬੜੇ ਪ੍ਰਸੰਨ ਹੋ ਕੇ ਛਕਿਆ ਅਤੇ ਤ੍ਰਿਪਤ ਹੋ ਕੇ ਆਪਣੇ ਸਥਾਨਾਂ ਨੂੰ ਪਧਾਰ ਗਏ ਅਤੇ ਗੰਗਾ ਨਮਸਕਾਰ ਕਰਕੇ ਆਪਣੇ ਜਲ ਪ੍ਰਵਾਹ ਵਿੱਚ ਵੜ ਕੇ ਸਮਾ ਗਈ। ਉਪਰੰਤ ਕੁਝ ਦਿਨ ਗੰਗਾ ਕਿਨਾਰੇ ਬੈਠ ਕੇ ਗੁਰੂ ਜੀ ਨੇ ਭਗਤੀ ਭਾਵ ਦਾ ਉਪਦੇਸ਼ ਦਿੱਤਾ ਅਤੇ ਫਿਰ ਅੱਗੇ ਨੂੰ ਚੱਲ ਪਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।